ਦੋਸ਼ ਦੂਜਿਆਂ ਦੇ ਲੱਭ ਕੇ ਗਣਾਉਂਦਾ ਏ, ਗਣਾ ਆਪਣੇ ਛਪਾਉਂਦਾ ਏ। ਮਿੱਠਾ ਅੰਮ੍ਰਿਤ ਕੌੜਾ ਤੈਨੂੰ ਲੱਗਦਾ ਤੇ ਗੀਤ ਵਿਖਿਆ ਦੇ ਗਾਉਂਦਾ ਏ।
ਸਦਾ ਆਪਣੀ ਖੁਸ਼ਾਮਦੀ ਤੂੰ ਚਾਹੁੰਦਾ ਏ ਤੇ ਨਿੰਦਿਆ ਨੂੰ ਜਰਾ ਨਾ ਜਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ।
ਦੋਸ਼ ਦੂਜਿਆਂ ਦੇ ਲੱਭ ਕੇ ਗਣਾਉਂਦਾ ਏ, ਗਣਾ ਆਪਣੇ ਛਪਾਉਂਦਾ ਏ। ਮਿੱਠਾ ਅੰਮ੍ਰਿਤ ਕੌੜਾ ਤੈਨੂੰ ਲੱਗਦਾ ਤੇ ਗੀਤ ਵਿਖਿਆ ਦੇ ਗਾਉਂਦਾ ਏ।
ਸਦਾ ਆਪਣੀ ਖੁਸ਼ਾਮਦੀ ਤੂੰ ਚਾਹੁੰਦਾ ਏ ਤੇ ਨਿੰਦਿਆ ਨੂੰ ਜਰਾ ਨਾ ਜਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ।
ਮਾਤ ਲੋਕ ਵਿੱਚ ਆਇਆ ਨਾਮ ਜਪਣੇ ਆ, ਵਿਦਿਆ ਦੀ ਨੀਂਦ ਸੌਂ ਗਿਆ। ਮੈਲ ਮਿੱਟੀ ਹੋ ਕੇ ਡਿੱਗਣਾ ਸਰੀਰ ਦਾ, ਜੇ ਪਾਉਣ ਵਾਲਾ ਥੰਮਾ ਪਾਉ ਗਿਆ।
ਸੱਚੀ ਗੱਲ gurbani ਫੁਰਮਾਵਦੀ, ਸਰੀਰਾ ਅੰਤ ਮਰੇ ਹੀ ਮਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ।
ਬੇੜੀ ਭੌਜਲ ਦੇ ਵਿੱਚ ਹੈ ਸਰੀਰ ਦੀ, ਵਕਾਰਾਂ ਦੀਆਂ ਛੱਲਾਂ ਆਉਂਦੀਆਂ। ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ ਲਹਿਰਾਂ ਬੜਾ ਹੀ ਡਰਾਉਂਦੀਆਂ।
ਕਰਮ ਇੰਦਰੇ ਜੋ ਸ਼ੇਖ ਬੰਦ ਕਰੇ ਨਾ ਤੂੰ ਬੇੜੀ ਵਿੱਚ ਪਾਣੀ ਪਿਆ ਭਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ।
ਰੂਪ ਤੱਕਦਾ ਪਰਾਇਆ ਤਨ ਲੋੜਦਾ, ਪਰਾਈ ਨਿੰਦਾ ਤਿਆਗਦਾ ਨਹੀਂ। ਮੋਹ ਮਾਇਆ ਚ ਮਸਤ ਹੋਇਆ ਗਾਫਲਾ, ਤੂੰ ਦਿਨ ਰਾਤ ਜਾਗਦਾ ਨਹੀਂ।
ਤੈਨੂੰ ਮਾਰਗ ਭੁਲਾਇਆ ਖੋਟੇ ਸੰਗ ਨੇ ਤੇ ਜਾਣੋ ਸਤ ਸੰਗਤ ਡਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ।
ਗਿਆਨ ਪੜਨਾ ਸੀ ਆਪਾਂ ਸਮਝਾਉਣ ਲਈ ਤੇ ਪਾ ਕੇ ਬਹਿ ਗਿਆ ਤੂੰ ਝਗੜੇ। ਪਾਲ ਕੂੜ ਦੀ ਜੇ ਤੇਰੇ ਕੋਲੋਂ ਟੁੱਟੀ ਨਾ, ਜਮਾਨੇ ਫੇਰ ਲਾਉਣੇ ਰਗੜੇ।
ਤੇਰੀ ਬਹੁਤੀ ਨਾ ਮਿਆਦ ਕੱਚੇ ਭਾਂਡਿਆ, ਹਰੇਕ ਸਵਾਸ ਨਾਲ ਤੂੰ ਖਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ।
ਖਿੰਡੀ ਸੁਰਤ ਸ਼ਬਦ ਨਾਲੋਂ ਟੁੱਟ ਕੇ ਤੇ ਚਿੰਤਾ ਵਾਲੇ ਵਹਿਣ ਵਹਿ ਗਈ। ਚਿੰਤਾ ਚਿੰਤਨ ਬਣਾ ਲੈ ਤੂੰ ਅਕਾਲ ਦਾ, ਕਈ ਜੇ ਪਰੇਸ਼ਾਨੀ ਰਹਿ ਗਈ।
ਸਾੜੀ ਤ੍ਰਿਸ਼ਨਾ ਦੀ ਅੱਗ ਤੈਨੂੰ ਜਾਵਦੀ, ਕਿਉਂ ਨਾ ਨਾਮ ਜਪ ਕੇ ਠਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ।
ਅੱਖੀਂ ਵੇਖਦਿਆਂ ਕਈ ਚਲੇ ਜਾਵੰਦੇ ਤੇ ਨਵੇਂ ਫੇਰ ਆਈ ਜਾਵੰਦੇ। ਬੈਂਕਾ ਲਿਖ ਕੇ ਲਿਖਾਰੀ ਸੱਚ ਦੇ ਗਿਆ, ਬੈਂਕਾ ਲਿਖ ਕੇ, ਬੈਂਕਾ ਲਿਖ ਕੇ ਲਿਖਾਰੀ ਸੱਚ ਦੇ ਗਿਆ ਤੇ ਸ਼ਹਿਰ ਸੱਚ ਗਾਈ ਜਾਵੰਦੇ।
ਤ੍ਰਿਗ ਆਉਣਾ ਗੁਰਜੰਟ ਸਿੰਘਾ ਜੱਗ ਤੇ, ਜੇ ਜੀਵਨ ਦੀ ਬਾਜੀ ਤੂੰ ਹਾਰੇ। ਮਨਾ ਮੇਰੇ ਆਮਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ।
ਜੇ ਆਪੇ ਦੀ ਵਿਚਾਰ ਤੂੰ ਕਰੇ, ਜੇ ਆਪੇ ਦੀ ਵਿਚਾਰ ਤੂੰ ਕਰੇ।